ਇਹ ਇੱਕ ਇੱਕ ਇਲੈਕਸ਼ਨ ਵਿੱਚ ਸੌ ਸੌ ਦੋ ਦੋ ਸੌ ਕਰੋੜ ਰੁਪਈਆ ਰੋੜਦੇ ਨੇ, ਵੋਟਰਸ ਖਰੀਦਦੇ ਨੇ, ਪੈਸੇ ਵੰਡਦੇ ਨੇ, ਸ਼ਰਾਬਾਂ ਪਿਲਾਉਂਦੇ ਨੇ, ਹਰ ਕਿਸਮ ਦਾ ਨਸ਼ਾ, ਮਤਲਬ ਅ, ਅਫੀਮ, ਡੋਡੇ, ਭੁੱਕੀ, ਸਭ ਕੁਝ ਇਹਨਾਂ ਦੇ ਕੋਲ ਅਵੇਲੇਬਲ ਹੁੰਦਾ ਵਾ। ਕੈਂਸਰ ਦੀ ਬਿਮਾਰੀ ਸਭ ਤੋਂ ਜ਼ਿਆਦਾ ਇਫੈਕਟਡ ਬਠਿੰਡਾ ਜ਼ਿਲ੍ਹਾ ਵਾ। ਕੈਂਸਰ ਟ੍ਰੇਨ ਜਾਂਦੀ ਆ ਫਰੋਮ ਬਠਿੰਡਾ ਟੂ ਬੀਕਾਨੇਰ। ਸ਼ਰਮ ਨਹੀਂ ਆਉਂਦੀ ਬਾਦਲ ਦੇ ਪਰਿਵਾਰ ਨੂੰ? ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਆਪਾਂ ਬਹੁਤ ਜ਼ਬਰਦਸਤ ਲੜਾਈ ਦੇ ਵਿੱਚ ਆ। ਮੈਂ ਅਕਾਲੀਆਂ ਵਾਂਗੂ, ਕਾਂਗਰਸ ਵਾਂਗੂ ਇਹ ਤਾਂ ਝੂਠੇ ਦਾਅਵੇ ਨਹੀਂ ਕਰਨਾ ਚਾਹੁੰਦਾ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਜਾਵਾਂਗੇ। ਉਹ ਅ, ਹੰਕਾਰ ਬੋਲਦਾ ਹੁੰਦਾ ਵਾ। ਮੈਂ ਕੋਈ ਸ਼ੌਂਕੀਆ ਲੜਾਈ ਨਹੀਂ ਲੜਨ ਜਾ ਰਿਹਾ। ਕੁਝ ਲੋਕ ਇਸ ਨੂੰ ਐਵੇਂ ਸਮਝਦੇ ਕਿ ਅ, ਜਿੱਦਾਂ ਭਗਵੰਤ ਮਾਨ ਨੂੰ ਐਵੇਂ ਟਿੱਚਰ ਕਰਨ ਦੀ ਆਦਤ ਹੈ ਕਿ ਜਿੱਦਾਂ ਮਸਕਰਾ ਆਦਮੀ ਕਰਦਾ ਹੁੰਦਾ। ਅਸੀਂ ਕਾਂਗਰਸ ਪਾਰਟੀ ਔਰ ਅਕਾਲੀ ਦਲ, ਬੀਜੇਪੀ ਨੂੰ ਬਰਾਬਰ ਦਾ ਜ਼ਿੰਮੇਵਾਰ ਸਮਝਦੇ punjab ਦੇ ਘਾਣ ਦਾ। ਅ, ਮੈਨੂੰ ਪਤਾ ਵਾ ਕਿ ਬਠਿੰਡੇ ਦੇ ਵਿੱਚ ਜਾ ਕੇ ਤੁਹਾਡਾ ਖਿਆਲ ਆ ਬਾਦਲਾਂ ਦੇ ਨਾਲ ਮੱਥਾ ਲਾਉਣਾ ਸੌਖਾ ਕਿਤੇ? ਇਹਨਾਂ ਕੋਲ ਸੈਂਕੜੇ ਹਜ਼ਾਰਾਂ ਕਰੋੜ ਰੁਪਏ ਦੀ ਸੰਪਤੀ ਹੈ। ਦੋਸਤੋ, ਮੈਂ ਤੁਹਾਡੇ ਨਾਲ ਅੱਜ ਇਸ ਲਈ LIVE ਹੋਇਆ ਕਿਉਂਕਿ ਕੱਲ੍ਹ ਆਪਣਾ ਰੋਡ ਸ਼ੋਅ ਹੋਣ ਜਾ ਰਿਹਾ ਬਠਿੰਡੇ ਵਾਲਾ, ਔਰ ਮੇਰਾ ਖਿਆਲ ਤੁਸੀਂ ਸਾਰੇ ਹੁਣ ਤੱਕ ਪੋਸਟਰਸ ਦੇਖ ਵੀ ਚੁੱਕੇ ਹੋ, ਸ਼ੇਅਰ ਵੀ ਕਰ ਚੁੱਕੇ ਹੋ, ਮੈਨੂੰ ਜਵਾਬ ਵੀ ਦੇ ਚੁੱਕੇ ਹੋ। ਸਾਰੇ ਮੇਰੇ ਸਤਿਕਾਰਯੋਗ ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ, ਆਪਣੀ ਪਾਰਟੀ ਦੇ ਅ, ਜਿਹੜੇ ਸਾਡੇ ਵਰਕਰ ਸਾਹਿਬਾਨ ਨੇ, ਆਗੂ ਸਾਹਿਬਾਨ ਨੇ, ਔਰ ਸਮੂਹ punjab ਦੇ ਲੋਕਾਂ ਨੂੰ, ਵਿਸ਼ੇਸ਼ ਤੌਰ ਤੇ ਬਠਿੰਡਾ ਲੋਕ ਸਭਾ ਹਲਕਾ ਦੇ ਸਾਰੇ ਸਤਿਕਾਰਯੋਗ ਵੋਟਰ ਸਾਹਿਬਾਨ ਨੂੰ ਮੇਰੀ ਬੇਨਤੀ ਆ ਕਿ ਕੱਲ੍ਹ ਅਸੀਂ ਅ, ਠੀਕ ਸਵੇਰੇ ਦਸ ਵਜੇ ਢੈਪੀ ਪਿੰਡ ਇਕੱਠੇ ਹੋ ਰਹੇ ਹਾਂ। ਤੁਸੀਂ ਸਾਰੇ ਜਾਣਦੇ ਹੋ ਕਿ ਅ, ਢੈਪੀ ਜਿਹੜਾ ਬਹੁਤ ਵੱਡਾ ਪਿੰਡ ਆ ਤੇ ਪਹਿਲਾ ਪਿੰਡ ਆ ਅ, ਬਠਿੰਡਾ ਜ਼ਿਲ੍ਹੇ ਦਾ, ਔਰ ਅ, ਸੁਨਾਮ ਮਾਨਸਾ ਰੋਡ ਦੇ ਉੱਪਰ ਸਥਿਤ ਆ। ਔਰ ਉੱਥੋਂ ਆਪਾਂ ਇਕੱਠੇ ਹੋ ਕੇ ਅ, ਢੈਪੀ ਤੋਂ ਮਾਨਸਾ, ਮਾਨਸਾ ਤੋਂ ਮੌੜ, ਮੌੜ ਤੋਂ ਹੋ ਕੇ ਆਪਾਂ ਤਲਵੰਡੀ ਸਾਬੋ, ਜਿਹੜਾ ਤਖਤ ਦਮਦਮਾ ਸਾਹਿਬ ਸਾਡਾ ਧਾਰਮਿਕ ਅ, ਤਖਤ ਵੀ ਆ, ਸਥਾਨ ਵੀ ਆ, ਉੱਥੇ ਮੱਥਾ ਟੇਕ ਕੇ ਵਾਹਿਗੁਰੂ ਪ੍ਰਮਾਤਮਾ ਦਾ ਆਸ਼ੀਰਵਾਦ ਲੈ ਕੇ ਆਪਾਂ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕਰਨ ਚੱਲੇ ਹਾਂ। ਔਰ ਮੈਨੂੰ ਜਿਹੜੀ ਜੋ ਮੈਨੂੰ ਕੁਝ ਦਿਨਾਂ ਦਾ ਮੇਰਾ ਐਕਸਪੀਰੀਅੰਸ ਹੋਇਆ ਵਾ ਖਡੂਰ ਸਾਹਿਬ ਨੂੰ ਲੈ ਕੇ, ਫਰੀਦਕੋਟ ਨੂੰ ਲੈ ਕੇ, ਔਰ ਕੁਝ ਮੈਂ ਪ੍ਰੀਲਿਮਿਨਰੀ ਰਾਉਂਡਸ ਬਠਿੰਡੇ ਵਿੱਚ ਵੀ ਕੱਢ ਕੇ ਗਿਆ, ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਆਪਾਂ ਬਹੁਤ ਜ਼ਬਰਦਸਤ ਲੜਾਈ ਦੇ ਵਿੱਚ ਆ। ਮੈਂ ਅਕਾਲੀਆਂ ਵਾਂਗੂ, ਕਾਂਗਰਸ ਵਾਂਗੂ ਇਹ ਤਾਂ ਝੂਠੇ ਦਾਅਵੇ ਨਹੀਂ ਕਰਨਾ ਚਾਹੁੰਦਾ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਜਾਵਾਂਗੇ। ਉਹ ਅ, ਹੰਕਾਰ ਬੋਲਦਾ ਹੁੰਦਾ ਵਾ। ਅਸੀਂ ਆਪਣੇ ਮੁੱਦਿਆਂ ਦੇ ਆਧਾਰ ਦੇ ਉੱਤੇ, ਜੋ punjab ਦੀ ਇਸ ਵਕਤ ਮੌਜੂਦਾ ਹਾਲਾਤ ਆ, ਉਸ ਆਧਾਰ ਦੇ ਉੱਤੇ ਲੋਕਾਂ ਦੇ ਦਰਮਿਆਨ ਜਾ ਕੇ ਵੋਟਰਸ ਨੂੰ ਅਸੀਂ ਅ, ਅ, ਆਪਣੀ ਪਾਰਟੀ ਵਾਸਤੇ ਔਰ ਆਪਣੇ ਗੱਠਜੋੜ ਦੇ ਵਾਸਤੇ ਵੋਟਾਂ ਮੰਗਾਂਗੇ। ਕੱਲ੍ਹ ਮੈਂ ਖਡੂਰ ਸਾਹਿਬ ਸੀਗਾ, ਸਾਡੀਆਂ ਪੰਜ ਮੀਟਿੰਗਸ ਬਹੁਤ ਅੱਛੀਆਂ ਹੋਈਆਂ, ਔਰ ਵਿਸ਼ੇਸ਼ ਤੌਰ ਤੇ ਜਿਹੜਾ ਮਾਝੇ ਦੀ ਧਰਤੀ ਤੇ ਔਰ punjab ਦਾ ਬਹੁਤ ਵੱਡਾ ਪੰਥਕ ਪਰਿਵਾਰ ਜਥੇਦਾਰ ਮੋਹਨ ਸਿੰਘ ਜੀ ਤੁੜ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਰਹੇ ਨੇ, ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਨੇ, ਜਿਹੜੇ ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਉਹਨਾਂ ਦੇ ਸਮੂਹ ਪਰਿਵਾਰ ਨੇ ਔਰ ਇਲਾਕਾ ਨਿਵਾਸੀਆਂ ਔਰ ਔਰ ਪਿੰਡ ਦੀ ਪੰਚਾਇਤ ਨੇ, ਤੁੜ ਪਿੰਡ ਦੀ ਪੰਚਾਇਤ ਨੇ ਕੱਲ੍ਹ ਸਾਡਾ ਸਾਥ ਦੇਣ ਦਾ ਐਲਾਨ ਕੀਤਾ। ਮੈਂ ਉਹਨਾਂ ਦਾ ਸਵਾਗਤ ਕਰਦਾ, ਅਸੀਂ ਉਹਨਾਂ ਦੀ ਕਦਰ ਕਰਾਂਗੇ। ਔਰ ਇਸ਼ੂ ਸਾਰੇ punjab ਦੇ ਜਿਹੜੇ ਨੇ ਉਹ ਤੁਹਾਡੀ ਕਚਹਿਰੀ ਵਿੱਚ ਆ ਚੁੱਕੇ ਨੇ। ਅ, ਨਸ਼ੇ ਨੇ punjab ਦੇ ਵਿੱਚ, ਬੇਰੁਜ਼ਗਾਰੀ ਆ ਬਹੁਤ ਜ਼ਿਆਦਾ, ਅ, ਕਿਸਾਨ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਉਹਨਾਂ ਦੀਆਂ ਜਾਨਾਂ ਲੈ ਰਿਹਾ ਵਾ, ਔਰ ਇਸੇ ਤਰ੍ਹਾਂ ਹੀ ਕਰਪਸ਼ਨ ਇੱਕ ਕੈਂਸਰ ਦੀ ਤਰ੍ਹਾਂ ਸਾਡੇ ਸੂਬੇ ਨੂੰ ਚਿੰਬੜ ਗਿਆ। ਔਰ ਮੇਰਾ ਬਠਿੰਡਾ ਲੜਨ ਦਾ ਜਿਹੜਾ ਮਕਸਦ ਸੀਗਾ, ਉਹ ਕੋਈ ਮੈਂ ਕੋਈ ਸ਼ੌਂਕੀਆ ਲੜਾਈ ਨਹੀਂ ਲੜਨ ਜਾ ਰਿਹਾ। ਕੁਝ ਲੋਕ ਇਸ ਨੂੰ ਐਵੇਂ ਸਮਝਦੇ ਕਿ ਜਿੱਦਾਂ ਭਗਵੰਤ ਮਾਨ ਨੂੰ ਐਵੇਂ ਟਿੱਚਰ ਕਰਨ ਦੀ ਆਦਤ ਹੈ ਕਿ ਜਿੱਦਾਂ ਮਸਕਰਾ ਆਦਮੀ ਕਰਦਾ ਹੁੰਦਾ ਕਿ ਜੀ ਤੁਸੀਂ ਹਰਸਿਮਰਤ ਕੌਰ ਨੂੰ ਜਿਤਾਉਣ ਜਾ ਰਹੇ ਹੋ। ਤਾਂ ਪਹਿਲਾਂ ਤਾਂ ਉਹਦਾ ਜਵਾਬ ਮੈਂ ਦੇਣਾ ਚਾਹੁੰਦਾ ਕਿ ਜਦੋਂ ਭਗਵੰਤ ਮਾਨ ਲੜਨ ਗਿਆ ਸੀ ਸੁਖਬੀਰ ਬਾਦਲ ਦੇ ਮੂਹਰੇ ਜਲਾਲਾਬਾਦ ਤੋਂ ਅਸੈਂਬਲੀ ਦੀ ਚੋਣ, ਕੀ ਭਗਵੰਤ ਮਾਨ ਉਦੋਂ ਸੁਖਬੀਰ ਨੂੰ ਜਿਤਾਉਣ ਗਿਆ ਸੀ? ਸਾਡੀ ਅਸੀਂ ਕਾਂਗਰਸ ਪਾਰਟੀ ਔਰ ਅਕਾਲੀ ਦਲ ਬੀਜੇਪੀ ਨੂੰ ਬਰਾਬਰ ਦਾ ਜ਼ਿੰਮੇਵਾਰ ਸਮਝਦੇ ਪੰਜਾਬ ਦੇ ਘਾਣ ਦਾ, ਔਰ ਉਹਨਾਂ ਚੋਂ ਅਸੀਂ ਦੋ ਫੈਮਿਲੀਜ਼ ਪਿਕਅਪ ਕੀਤੀਆਂ ਜਿਹੜੀਆਂ ਅਸੀਂ ਟਾਰਗੇਟ ਕਰ ਰਹੇ ਪੋਲੀਟੀਕਲੀ ਕਿ ਜਿਨ੍ਹਾਂ ਨੇ ਸਾਡੇ ਸੂਬੇ ਦਾ ਭਾਰੀ ਨੁਕਸਾਨ ਕੀਤਾ, ਕਿਉਂਕਿ ਪਿਛਲੇ ਕੁਝ ਦਹਾਕਿਆਂ ਤੋਂ ਜਾਂ ਬਾਦਲ ਦੇ ਟੱਬਰ ਨੇ ਰਾਜ ਕੀਤਾ ਜਾਂ ਕੈਪਟਨ ਅਮਰਿੰਦਰ ਸਿੰਘ ਨੇ ਰਾਜ ਕੀਤਾ। ਕਹਿਣ ਨੂੰ ਕਾਂਗਰਸ ਅਕਾਲੀ ਦਲ ਦੇ ਰਾਜ ਨੇ, ਲੇਕਿਨ ਥੱਲੇ ਕਿਸੇ ਵਰਕਰ ਦੀ, ਕਿਸੇ ਕਿਸੇ ਅੱਛੇ ਆਦਮੀ ਦੀ ਕੋਈ ਪੁੱਛ ਪ੍ਰਤੀਤ ਨਹੀਂ ਗੀ। ਦੋ ਹੀ ਟੱਬਰਾਂ ਦਾ ਰਾਜ ਰਿਹਾ ਵਾ। ਔਰ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੂੰ ਆਲਰੇਡੀ ਡਾਕਟਰ ਧਰਮਵੀਰ ਗਾਂਧੀ ਬਹੁਤ ਵੱਡੀ ਚੁਣੌਤੀ ਦੇ ਰਹੇ ਨੇ। ਇੱਕ ਅੱਛੇ ਅਕਸ ਵਾਲੇ, ਸਾਫ਼ ਸੁਥਰੇ punjab ਦੇ ਹਿਤੈਸ਼ੀ ਆਗੂ ਨੇ, ਮੈਂਬਰ ਪਾਰਲੀਮੈਂਟ ਨੇ, ਔਰ ਉਹਨਾਂ ਨੇ ਪਿਛਲੀ ਵਾਰ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੂੰ ਹਰਾਇਆ ਵੀ ਸੀਗਾ। ਉਹ ਪਟਿਆਲੇ ਤੋਂ ਦੁਬਾਰਾ ਉਮੀਦਵਾਰ ਨੇ। ਰਹਿ ਗਿਆ ਦੂਜਾ ਪਰਿਵਾਰ ਬਾਦਲ ਦਾ, ਉਹਨਾਂ ਨੂੰ ਮੈਂ ਬਠਿੰਡੇ ਜਾ ਕੇ ਹੀ ਚੁਣੌਤੀ ਦੇ ਸਕਦਾ ਸੀ ਨਾ। ਮੈਂ ਹੁਣ ਕੁਝ ਲੋਕ ਕਹਿੰਦੇ ਜੀ ਤੁਸੀਂ ਦੁਆਬੇ ਤੋਂ ਕਿਉਂ ਨਹੀਂ ਲੜਦੇ? ਹੁਣ ਹੁਸ਼ਿਆਰਪੁਰ ਤੇ ਜਲੰਧਰ ਦੀਆਂ ਪਾਰਲੀਮੈਂਟ ਸੀਟਸ ਦੋਨੋਂ ਰਿਜ਼ਰਵ ਨੇ, ਮਤਲਬ I cannot contest from those seats. ਤੋਂ ਮੈਂ ਚੁਣ ਕੇ ਔਰ ਬੜਾ ਸੋਚ ਸਮਝ ਕੇ, ਮੈਨੂੰ ਪਤਾ ਵਾ ਕਿ ਬਠਿੰਡੇ ਦੇ ਵਿੱਚ ਜਾ ਕੇ ਤੁਹਾਡਾ ਖਿਆਲ ਆ ਬਾਦਲਾਂ ਦੇ ਨਾਲ ਮੱਥਾ ਲਾਉਣਾ ਸੌਖਾ ਕਿਤੇ? ਇਹਨਾਂ ਕੋ ਸੈਂਕੜੇ ਹਜ਼ਾਰਾਂ ਕਰੋੜ ਰੁਪਏ ਦੀ ਸੰਪਤੀ ਆ। ਇਹ ਇੱਕ ਇੱਕ ਇਲੈਕਸ਼ਨ ਵਿੱਚ ਸੌ ਸੌ ਦੋ ਦੋ ਸੌ ਕਰੋੜ ਰੁਪਇਆ ਰੋੜਦੇ ਨੇ, ਵੋਟਰਸ ਖਰੀਦਦੇ ਨੇ, ਪੈਸੇ ਵੰਡਦੇ ਨੇ, ਸ਼ਰਾਬਾਂ ਪਿਲਾਉਂਦੇ ਨੇ, ਹਰ ਕਿਸਮ ਦਾ ਨਸ਼ਾ, ਮਤਲਬ ਅਫੀਮ, ਡੋਡੇ, ਭੁੱਕੀ, ਸਭ ਕੁਝ ਇਹਨਾਂ ਦੇ ਕੋਲ ਅਵੇਲੇਬਲ ਹੁੰਦਾ ਵਾ। ਪਰ ਇਹਦੇ ਬਾਵਜੂਦ ਅਸੀਂ ਇਹ ਮਨ ਬਣਾਇਆ ਕਿਉਂਕਿ I personally hold them responsible for the destruction of Punjab. ਜੇ ਅਗਰ punjab ਅੱਜ ਇਸ ਕੰਢੇ ਤੇ ਖੜਾ ਵਾ ਕਿ ਸਾਡਾ ਸਾਰਾ ਪੜ੍ਹਿਆ ਲਿਖਿਆ ਹਿਊਮਨ ਨੌਜਵਾਨ ਤਬਕਾ ਅੱਜ ਵਿਦੇਸ਼ਾਂ ਨੂੰ ਭੱਜਿਆ ਜਾ ਰਿਹਾ। ਸਾਰੇ ਬਠਿੰਡੇ ਦੇ ਵਿੱਚ ਜਾ ਕੇ ਦੇਖ ਲਓ, ਮਾਲਵੇ 'ਚ ਇੱਕ ਹੀ ਬੋਰਡ ਨਜ਼ਰ ਆਉਂਦੇ, ਜਿਹੜੇ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਆਈਲੈਟਸ ਦੇ ਕੋਰਸ ਕਰਕੇ ਆਪਣੇ ਬੱਚਿਆਂ ਨੂੰ ਬਾਹਰ ਵਿਦੇਸ਼ਾਂ ਵਿੱਚ ਭੇਜ ਰਹੇ ਨੇ। ਔਰ ਇਸ ਤੋਂ ਇਲਾਵਾ ਜਿਹੜੀ ਕੈਂਸਰ ਦੀ ਬਿਮਾਰੀ ਸਭ ਤੋਂ ਜ਼ਿਆਦਾ ਇਫੈਕਟਡ ਬਠਿੰਡਾ ਜ਼ਿਲ੍ਹਾ ਵਾ। ਕੈਂਸਰ ਟ੍ਰੇਨ ਜਾਂਦੀ ਆ ਫਰੋਮ ਬਠਿੰਡਾ ਟੂ ਬੀਕਾਨੇਰ। ਸ਼ਰਮ ਨਹੀਂ ਆਉਂਦੀ ਬਾਦਲ ਦੇ ਪਰਿਵਾਰ ਨੂੰ ਕਿ ਅਸੀਂ ਇੰਨੇ ਸਾਲ ਰਾਜ ਕੀਤਾ ਤੇ ਅਸੀਂ ਆਤਮ ਹੱਤਿਆਵਾਂ ਦਿੱਤੀਆਂ, ਅਸੀਂ ਕਾਲਾ ਪੀਲੀਆ ਦਿੱਤਾ, ਅਸੀਂ ਪੀਣ ਵਾਲਾ ਸਾਫ਼ ਪਾਣੀ ਨਹੀਂ ਦੇ ਸਕੇ। ਇਹਨਾਂ ਦੇ ਰਾਜ ਵਿੱਚ ਸਾਰੇ ਸਕੂਲ ਢੱਠੇ ਪਏ ਨੇ, ਸਾਰੇ ਸਰਕਾਰੀ ਡਿਸਪੈਂਸਰੀਆਂ ਤੇ ਹਸਪੀਟਲਸ ਉਹ ਬਿਲਕੁਲ ਫੇਲ ਹੋ ਚੁੱਕੀਆਂ ਵਾ। ਅੱਜ punjab ਦੇ ਆਮ ਜਿਹੜੇ ਲੋਕ ਨੇ ਉਹ ਨਾ ਬੱਚਿਆਂ ਨੂੰ ਪੜ੍ਹਾ ਸਕਦੇ ਨੇ, ਨਾ ਆਪਣਾ ਇਲਾਜ ਕਰਾ ਸਕਦੇ ਮਾਂ ਪਿਓ ਦਾ ਜਾਂ ਬਜ਼ੁਰਗਾਂ ਦਾ ਜਾਂ ਰੋਗੀਆਂ ਦਾ, ਤੇ ਨਾ ਹੀ ਉਹ ਬੱਚਿਆਂ ਨੂੰ ਆਪਣੇ ਨੂੰ ਕੋਈ ਨੌਕਰੀ ਦੇ ਦੇ ਵਿੱਚ ਕਿਤੇ ਉਹਨਾਂ ਨੂੰ ਕੋਈ ਉਮੀਦ ਲੱਗਦੀ ਕਿ ਸਾਨੂੰ ਜੌਬਸ ਮਿਲ ਜਾਣਗੀਆਂ। ਸਾਡੀਆਂ ਬੱਚੀਆਂ ਨਰਸਸ ਜਿਹੜੀਆਂ ਨੇ, ਉਹਨਾਂ ਨੇ ਰਜਿੰਦਰਾ ਹਸਪੀਟਲ ਅਮਰਿੰਦਰ ਸਿੰਘ ਦੇ ਸ਼ਹਿਰ ਛੇਵੀਂ ਮੰਜ਼ਿਲ ਤੋਂ ਛਲਾਂਗ ਮਾਰ ਕੇ ਥੱਲੇ ਲੱਤਾਂ ਬਾਹਾਂ ਤੁੜਵਾ ਲਈਆਂ ਜੌਬਸ ਪੱਕੇ ਕਰਾਉਣ ਵਾਸਤੇ।
ਨਿਤ ਦਿਨ ਟੈਂਕੀਆਂ ਤੇ ਚੜ੍ਹਦੇ ਨੇ ਬੱਚੇ। ਕਹਿਣ ਤੋਂ ਭਾਵ ਕਿ ਇਹ ਦੋ ਪਰਿਵਾਰਾਂ ਨੇ ਸਟੇਟ ਦੇ ਨਾਲ ਜਿੱਦਾਂ ਬਦਲਾਖੋਰੀ ਕੀਤੀ ਹੁੰਦੀ ਨਾ, ਜਿੱਦਾਂ ਸਿਰਫ ਆਪਣੇ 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 ਖਜ਼ਾਨੇ ਭਰਨ ਵਾਸਤੇ, ਆਪਣੀਆਂ ਸੰਪਤੀਆਂ, ਜਾਇਦਾਦ, ਹੋਟਲ, ਕੇਬਲ ਟੀਵੀ, ਬੱਸਸ ਬਣਾਉਣ ਵਾਸਤੇ ਇਹਨਾਂ ਨੇ ਸੂਬੇ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਕੀਤਾ। That's why I have picked up Bathinda. ਔਰ ਮੇਰੀ ਤੁਹਾਨੂੰ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ, ਸਾਰੇ ਵੋਟਰਸ ਨੂੰ, ਕਿ ਇਸ ਵਾਰ ਜ਼ਾਤ ਪਾਤ ਤੋਂ ਉੱਪਰ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਕਿਉਂਕਿ ਮੈਂ ਅਕਾਲੀ ਦਲ ਦੇ ਕੇਡਰ ਦੀ ਕਦਰ ਕਰਦਾ, ਮੈਂ ਕਾਂਗਰਸ ਦੇ ਜਿਹੜੇ ਥੱਲੜੇ ਪੱਧਰ ਦੇ ਵਰਕਰ ਸਭ ਦੀ ਕਦਰ ਕਰਦਾ, ਕਿਉਂਕਿ ਤੁਹਾਡੀ ਤਾਂ ਕਦੀ ਇਹਨਾਂ ਦੀ ਕਦੀ ਵਾਰੀ ਨਹੀਂ ਆਉਣੀ। ਇਹ ਸਿਰਫ ਦਰੀਆਂ ਵਿਛਾਉਣ ਲਈ ਬੱਸਾਂ ਵਿੱਚ ਵਰਕਰ ਢੋਣ ਵਾਸਤੇ ਰੱਖੇ ਨੇ। ਇੱਕ ਕਰੀਮੀ ਲੇਅਰ ਹੈ ਦੋਨਾਂ ਪਾਰਟੀਆਂ ਦੇ ਵਿੱਚ ਉੱਤੇ, ਬਹੁਤ ਚੰਦ ਪਰਿਵਾਰਾਂ ਲੀਡਰਾਂ ਦੀ, ਜਿਨ੍ਹਾਂ ਦਾ ਜਿਨ੍ਹਾਂ ਦਾ ਜਿਨ੍ਹਾਂ ਦੇ ਵਾਸਤੇ ਇਹ ਰਾਜਨੀਤੀ ਬਣੀ ਆ। ਮਤਲਬ ਆ ਕੈਪਟਨ ਅਮਰਿੰਦਰ ਸਿੰਘ ਔਰ ਬਾਦਲ ਤੇ ਰਾਣੇ ਗੁਰਜੀਤ, ਐਨ ਕੇ ਸ਼ਰਮੇ, ਆ ਤੁਹਾਡੇ ਜਿਹੜੇ ਹੈਗੇ ਨੇ ਦੀਪ ਮਲਹੋਤਰੇ ਵਗੈਰਾ ਵਗੈਰਾ, ਦੋਨਾਂ ਪਾਰਟੀਆਂ ਵਿੱਚ ਇੱਕ ਕਰੀਮੀ ਲੇਅਰ ਆ, ਵਪਾਰੀ ਵਰਗ ਦੇ ਲੋਕ ਨੇ ਜਿਨ੍ਹਾਂ ਨੇ ਸਟੇਟ ਨੂੰ ਦਾ ਦਾ ਲੁੱਟ ਖਸੁੱਟ ਕਰਕੇ ਆਪਣੇ ਖਜ਼ਾਨੇ ਭਰੇ ਨੇ। ਇਸ ਲਈ ਬਠਿੰਡਾ ਚੁਣਿਆ ਮੇਰੇ ਵੀਰੋ। ਔਰ ਮੈਂ ਬਠਿੰਡੇ 'ਚ ਕਹਿਣਾ ਚਾਹੁੰਦਾ ਵਾਂ ਕਿ ਕੱਲ ਦਾ ਸਾਡਾ ਜਿਹੜਾ ਰੋਡ ਸ਼ੋਅ, ਉਹ ਪਹਿਲਾ ਇੱਕ ਪ੍ਰੋਗਰਾਮ ਆਗਾਮੀ ਸਟਾਰਟ ਹੋ ਰਿਹਾ ਵਾ, ਔਰ ਮੈਨੂੰ ਪੂਰਨ ਆਸ ਆ ਕਿ ਤੁਸੀਂ ਸਾਡੇ ਕੱਲ ਦੇ ਪ੍ਰੋਗਰਾਮ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਹੈ ਉਹ ਸ਼ਿਰਕਤ ਕਰੋਗੇ ਔਰ ਗੱਡੀਆਂ ਮੋਟਰਾਂ ਲੈ ਕੇ, ਮੋਟਰਸਾਈਕਲਸ ਲੈ ਕੇ, ਜੋ ਵੀ ਸਵਾਰੀ ਤੁਹਾਡੇ ਕੋਲ ਤੁਸੀਂ ਲਿਆ ਸਕਦੇ ਹੋ, ਕੱਲ ਸਵੇਰੇ ਦਸ ਵਜੇ ਸੋਮਵਾਰ ਪੱਚੀ ਤਰੀਕ ਟੈਪੀ ਪਿੰਡ ਸੁਨਾਮ ਮਾਨਸਾ ਰੋਡ ਦੇ ਉੱਤੇ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਤੇ ਆਪਾਂ ਤਲਵੰਡੀ ਸਾਬੋ ਵਿੱਚ ਜਾ ਕੇ ਇਸ ਨੂੰ ਸਮਾਪਤ ਕਰ ਦੇਣਾ। ਕਿਸੇ ਨੇ ਕੋਈ ਗਲਤ ਨਾਰਾ ਨਹੀਂ ਲਾਉਣਾ, ਕਿਸੇ ਦੀ ਸ਼ਾਨ ਦੇ ਖਿਲਾਫ ਗਲਤ ਬਿਆਨਬਾਜ਼ੀ ਨਹੀਂ ਕਰਨੀ, ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਇੱਕ ਡਿਸਪਲਿਨ ਦੀ ਤਰ੍ਹਾਂ ਤੇ ਜਾ ਕੇ ਆਪਾਂ ਆਪਣਾ ਰੋਡ ਸ਼ੋਅ ਕਰ ਦੇਣਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਸਾਡਾ ਸਹਿਯੋਗ ਦਿਓਗੇ। NRI ਮੇਰੇ ਵੀਰਾਂ ਭਰਾਵਾਂ ਨੂੰ ਤੁਹਾਡੇ ਵਿਸ਼ੇਸ਼ ਤੌਰ ਤੇ ਮੈਂ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਪਹਿਲਾਂ ਵੀ ਬਹੁਤ punjab ਦਾ ਸਾਥ ਦੇ ਰਹੇ ਹੋ। ਤੁਸੀਂ punjab ਦੇ ਵਿੱਚ ਹਰ ਕਿਸਮ ਦੀ ਮਦਦ ਕੀਤੀ, ਤੁਸੀਂ ਸਾਡਾ ਵੀ ਬਹੁਤ ਸਾਥ ਦਿੱਤਾ। ਬਠਿੰਡੇ ਦੀ ਕਨਵੈਨਸ਼ਨ, ਸੱਤ ਅਕਤੂਬਰ ਦਾ ਜਿਹੜਾ ਬਰਗਾੜੀ ਦਾ ਸਾਡਾ ਰੋਡ ਸੀਗਾ ਰੋਸ ਮਾਰਚ, ਉਹਦੇ ਵਿੱਚ ਵੀ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਮੋਟੀਵੇਟ ਕਰਕੇ ਸਾਡੇ ਉਸ ਪ੍ਰੋਗਰਾਮ ਨੂੰ ਬਹੁਤ ਵੱਡੇ ਪੱਧਰ ਤੇ ਕਾਮਯਾਬ ਕੀਤਾ। ਯਾਦ ਹੈ ਕਿ ਉਦੋਂ ਲੰਬੀ ਵਿੱਚ ਕਾਂਗਰਸੀਆਂ ਨੇ ਅਕਾਲੀ ਰੈਲੀ ਰੱਖੀ ਸੀ ਤੇ ਅਕਾਲੀਆਂ ਨੇ ਪਟਿਆਲੇ 'ਚ ਰੱਖੀ ਸੀ, ਦੋਨਾਂ ਦਾ ਫਲੌਪ ਕਰਤਾ ਤੁਸੀਂ। ਅਗਰ ਕਿਤੇ ਆਪਾਂ ਇਸ ਤਰ੍ਹਾਂ ਦੇ ਦਾ ਮੁਜ਼ਾਹਰਾ ਕਰ ਸਕੀਏ, ਕੱਲ ਤੋਂ ਹੀ punjab ਦੀ ਜਿਹੜੀ ਰਾਜਨੀਤਿਕ ਫਿਜ਼ਾ ਹੈ ਉਹ ਡੈਫੀਨਿਟਲੀ ਬਦਲਣੀ ਸ਼ੁਰੂ ਹੋ ਜਾਵੇਗੀ। ਆਲਰੇਡੀ ਬਦਲੀ ਹੋਈ ਆ। ਮੈਂ ਉਸ ਵਾਹਿਗੁਰੂ ਪਰਮਾਤਮਾ ਤੋਂ ਡਰ ਕੇ ਕਹਿੰਦਾ ਕਿ ਖਡੂਰ ਸਾਹਿਬ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ। ਇੰਨੇ ਅਕਾਲੀਆਂ ਦੇ ਵੋਟਰਸ ਆ ਰਹੇ ਨੇ, ਇੰਨੇ ਕਾਂਗਰਸ ਦੇ ਮੈਨੂੰ ਸੁਨੇਹੇ ਆ ਰਹੇ ਨੇ ਕਿ ਅਸੀਂ ਸਾਰੇ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਵੋਟ ਪਾਵਾਂਗੇ, ਕਿਉਂਕਿ ਉਹਦੇ ਪਰਿਵਾਰ ਦੀ ਸ਼ਹਾਦਤ ਹੋਈ ਆ। ਉਸ ਦੇ ਪਤੀ ਜਸਵੰਤ ਸਿੰਘ ਖਾਲੜਾ ਨੂੰ ਉੱਨੀ ਸੌ ਪਚਾਨਵੇਂ ਵਿੱਚ ਪੁਲਿਸ ਨੇ ਘਰੋਂ ਅਬਡਕਟ ਕਰਕੇ, ਕਿਡਨੈਪ ਕਰਕੇ, ਜਿੱਦਾਂ ਹਜ਼ਾਰਾਂ ਨੌਜਵਾਨ ਜਿਹੜੇ punjab ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ, ਉਸ ਦੇ ਪਰਿਵਾਰ ਦੇ ਮੈਂਬਰ ਨੂੰ ਉਹਨਾਂ ਨੇ ਲੈ ਉਸ ਨੂੰ ਗਾਇਬ ਕਰਤਾ ਔਰ ਮਾਰ ਦਿੱਤਾ ਸੀਗਾ ਔਰ ਉਹਨਾਂ ਨੇ ਹੱਠ ਨਾਲ ਲੜਾਈ ਲੜੀ, ਸੁਪਰੀਮ ਕੋਰਟ ਤੱਕ ਗਏ, ਪੁਲਿਸ ਵਾਲਿਆਂ ਨੂੰ ਸਜ਼ਾ ਕਰਾਈ ਔਰ ਹਜ਼ਾਰਾਂ ਜਿਹੜੀਆਂ ਲਾਸ਼ਾਂ, ਜਿਹੜੀਆਂ ਕਹਿੰਦੇ ਸੀਗੇ ਜੀ ਲਵਾਰਸ ਲਾਸ਼ਾਂ ਨੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਾਈ। ਇਹ ਬਹੁਤ ਵੱਡੀ ਹਿਊਮਨ ਰਾਈਟਸ ਦੀ ਲੜਾਈ ਲੜੀ ਆ। ਇਸ ਲਈ ਖਡੂਰ ਸਾਹਿਬ ਦੇ ਵਿੱਚ ਹਵਾ ਆਲਰੇਡੀ ਚੱਲ ਰਹੀ ਹੈ। ਸਿਰਫ ਜੇ ਆਪਾਂ ਇਸ ਹਵਾ ਨੂੰ ਹੋਰ punjab ਦੇ ਦੂਜੇ ਕੋਨਿਆਂ 'ਚ ਫੈਲਾਤਾ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ punjab ਡੈਮੋਕ੍ਰੈਟਿਕ ਅਲਾਇੰਸ ਦੇ ਉਮੀਦਵਾਰ ਬਹੁਤ ਅੱਛੇ ਤਰੀਕੇ ਦੇ ਨਾਲ ਜਿੱਤਣਗੇ। ਅਸੀਂ ਬਾਕੀ ਵੀ ਸਾਰੇ ਉਮੀਦਵਾਰ ਦੀ ਉਮੀਦਵਾਰਾਂ ਦੀ ਸਪੋਰਟ ਤੇ ਮੈਂ ਵੀ ਜਾਊਂਗਾ। ਫਰੀਦਕੋਟ ਵਿੱਚ ਅਸੀਂ ਮਾਸਟਰ ਬਲਦੇਵ ਸਿੰਘ ਜੀ, ਜਿਹੜੇ ਸਿਟਿੰਗ ਐਮਐਲਏ ਨੇ, ਜਿਨ੍ਹਾਂ ਨੇ ਆਪਣੀ ਸੀਟ ਦੀ ਪਰਵਾਹ ਨਾ ਕਰਦਿਆਂ ਹੋਇਆਂ ਐਡਾ ਵੱਡਾ ਰਿਸਕ ਲਿਆ ਕਿ ਉਹ ਫਰੀਦਕੋਟ ਤੋਂ ਲੋਕ ਸਭਾ ਦੇ ਸਾਡੇ ਉਮੀਦਵਾਰ ਨੇ। ਡਾਕਟਰ ਗਾਂਧੀ ਦਾ ਮੈਂ ਪਹਿਲਾਂ ਜ਼ਿਕਰ ਕਰ ਚੁੱਕਾ, ਬਹੁਤ ਬੇਦਾਗ ਸ਼ਖਸੀਅਤ। ਮਨਵਿੰਦਰ ਸਿੰਘ ਗਿਆਸਪੁਰਾ, ਜਿਹੜੇ ਕਿ ਫਤਿਹਗੜ੍ਹ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਨੇ, ਇੱਕ ਉਹ ਉਹ ਵਿਅਕਤੀ ਜਿਸ ਨੇ ਹੋਂਦ ਚੱਲੜ ਦੇ ਕਤਲੇਆਮ ਦਾ ਹਰਿਆਣੇ ਦੇ ਪਿੰਡਾਂ ਦਾ ਖੁਲਾਸਾ ਕੀਤਾ ਸੀ ਔਰ ਉਹਨਾਂ ਨੂੰ ਹਾਈ ਕੋਰਟ ਵਿੱਚ ਜਾ ਕੇ ਮਦਦ ਕਰਵਾਈ, ਉਹਨਾਂ ਨੂੰ ਕੰਪਨਸੇਸ਼ਨ ਦਵਾਈ। ਸੋ ਸਾਡੇ ਜਿਹੜੇ ਉਮੀਦਵਾਰ ਆ, ਉਹ ਸਾਰੇ ਇਸ ਤਰ੍ਹਾਂ ਦੇ ਨੇ ਜਿਹੜੇ ਜਿਨ੍ਹਾਂ ਦੀ ਕੋਈ ਕੰਟਰੀਬਿਊਸ਼ਨ ਹੈ ਸਮਾਜ ਨੂੰ ਤੇ punjab ਨੂੰ। ਔਰ ਅੰਮ੍ਰਿਤਸਰ ਤੋਂ ਮੈਂ ਤਾਂ ਬਹੁਤ ਯਤਨ ਕੀਤਾ ਸੀਗਾ ਕਿ ਕਿਸੇ ਤਰੀਕੇ ਦੇ ਨਾਲ ਬੀਬੀ ਜਗਦੀਸ਼ ਕੌਰ, ਜਿਨ੍ਹਾਂ ਨੇ ਲੜਾਈ ਪੜ੍ਹਾਈ ਕਰਕੇ ਚੌਂਤੀ ਸਾਲ ਸੱਜਣ ਕੁਮਾਰ ਨੂੰ ਸਜ਼ਾ ਕਰਾਈ, ਮੈਂ ਅਸੀਂ ਚਾਹੁੰਦੇ ਸੀ ਕਿ ਉਹਨਾਂ ਦੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਅਗਰ ਅਸੀਂ ਇਹ ਲੋਕ ਸਭਾ ਦਿੰਦੇ ਤਾਂ ਇੱਕ ਸਿੰਬਲ ਬਣਨੇ ਸੀਗੇ punjab ਦੇ ਵਿੱਚ from different corners of the state ਕਿ these are the people ਜਿਨ੍ਹਾਂ ਨੇ ਇਨਜਸਟਿਸ ਦੇ ਖਿਲਾਫ ਲੜਾਈ ਲੜੀ ਆ, ਬਹੁਤ ਵੱਡੇ ਪੱਧਰ ਤੇ ਹੌਸਲਾ ਰੱਖਿਆ। ਇਸ ਤਰ੍ਹਾਂ ਦੀ ਲੋਕ ਸਭਾ ਦੀ ਉਮੀਦਵਾਰਾਂ ਦੀ ਚੋਣ ਕਰਕੇ ਅਸੀਂ ਲੋਕ ਸਭਾ 'ਚ ਭੇਜਣਾ ਚਾਹੁੰਦੇ। ਮਾਫ ਕਰਨਾ, ਅਕਾਲੀਆਂ ਤੇ ਕਾਂਗਰਸੀਆਂ ਨੇ ਕਦੀ punjab ਦੇ ਨਾਲ ਹੋਏ ਵਿਤਕਰੇ ਦੀ ਉਹ ਆਵਾਜ਼ ਨਹੀਂ ਉਠਾਈ ਜਿਹੜੀ ਮੈਂਬਰ ਪਾਰਲੀਮੈਂਟ ਨੂੰ ਉਠਾਉਣੀ ਚਾਹੀਦੀ। ਉੱਥੇ ਸੜਕਾਂ ਦੀ ਗੱਲ ਕਰਤੀ, ਟੋਇਆਂ ਦੀ ਗੱਲ ਕਰਤੀ, ਬਿਜਲੀ ਦੀ ਗੱਲ ਕਰਤੀ, ਨੋ। ਜਿਹੜਾ punjab ਦੇ ਨਾਲ ਪਾਣੀਆਂ ਦਾ ਨੁਕਸਾਨ ਕੀਤਾ, ਸਾਡੇ ਤੇ ਡਾਕਾ ਵੱਜਿਆ ਪਾਣੀਆਂ ਦੇ ਉੱਤੇ, ਦਰਿਆਵਾਂ ਤੇ, ਜੋ ਸਾਡੀ ਰਾਜਧਾਨੀ ਆ, ਜੋ ਸਾਡੇ ਨਾਲ ਕਤਲੇਆਮ ਹੋਇਆ ਜੋ ਚੌਂਤੀ ਸਾਲ ਪਹਿਲਾਂ, ਜਿਹੜੇ ਵਿਤਕਰੇ ਵੱਡੇ ਪੱਧਰ ਤੇ ਸਾਡੇ ਨਾਲ ਕੇਂਦਰ ਦੀਆਂ ਸਰਕਾਰਾਂ ਨੇ ਕੀਤੇ, ਸਾਡੇ ਕਿਸਾਨਾਂ ਨੂੰ ਗੈਰ ਵਾਜਬ ਭਾਅ ਦਿੰਦੇ ਰਹੇ ਉਹਨਾਂ ਦੀ ਮਿਹਨਤ ਦਾ, ਅੱਜ ਉਹ ਕਿਸਾਨ ਤੇ ਖੇਤ ਮਜ਼ਦੂਰ ਆਤਮ ਹੱਤਿਆ ਤੇ ਮਜਬੂਰ ਨੇ, ਲਾਚਾਰ ਨੇ, ਕਿਸ ਨੇ ਕੀਤਾ? After all, Government of India is responsible ਤੇ ਗਵਰਨਮੈਂਟ ਆਫ ਇੰਡੀਆ ਨੂੰ ਟੱਕਰਨ ਵਾਸਤੇ ਲੋਕ ਸਭਾ ਨਾਲੋਂ ਅੱਛਾ ਕੋਈ ਪਲੇਟਫਾਰਮ ਨਹੀਂ ਹੋ ਸਕਦਾ। ਸੋ ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਉਮੀਦਵਾਰ ਲੋਕ ਸਭਾ ਦੇ ਵਿੱਚ ਭੇਜੇ ਜਾਣ। ਤਾਂ ਅੰਤ ਵਿੱਚ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, NRIs ਨੂੰ ਮੇਰੀ ਅਪੀਲ ਹੈ ਕਿ ਆਪਣੇ ਆਪਣੇ ਪਿੰਡ, ਆਪਣੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਆਪਣੇ ਦੋਸਤਾਂ ਨੂੰ ਮੋਟੀਵੇਟ ਕਰਕੇ ਕੱਲ ਦੇ ਸਾਡੇ ਬਠਿੰਡਾ ਰੋਡ ਸ਼ੋਅ ਦੇ ਵਿੱਚ ਜ਼ਰੂਰ ਭੇਜਣਾ। ਕੱਲ ਸਵੇਰੇ ਦਸ ਵਜੇ, ਪੱਚੀ ਮਾਰਚ ਸੋਮਵਾਰ, ਪਿੰਡ ਢੈਪੀ ਤੋਂ ਅਸੀਂ ਆਗਾਜ਼ ਕਰਾਂਗੇ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਸਾਰੇ ਸਹਿਯੋਗ ਵੀ ਦਿਓਗੇ ਔਰ ਆਉਣ ਵਾਲੇ ਸਾਡੇ ਕੈਂਪੇਨ ਵਿੱਚ ਸ਼ਮੂਲੀਅਤ ਵੀ ਕਰੋਗੇ, ਸਾਡੀ ਮਦਦ ਵੀ ਕਰੋਗੇ। ਸਾਡੇ ਕੋਲ ਕੋਈ ਸਾਧਨ ਨਹੀਂ ਬਾਦਲਾਂ ਤੇ ਕੈਪਟਨਾਂ ਵਾਂਗੂ ਡੋਡੇ ਸ਼ਰਾਬ, ਜਿੱਦਾਂ ਜਗੀਰ ਕੌਰ ਨੇ ਪੈਂਦੀ ਸੱਟੇ ਜਾਂਦਿਆਂ ਹੀ ਖਡੂਰ ਸਾਹਿਬ ਦੇ ਵਿੱਚ ਬੋਤਲਾਂ ਦੇ ਮੂੰਹ ਖੋਲ ਦਿੱਤੇ ਵੋਟਰਾਂ ਦੇ ਸਾਹਮਣੇ। ਅਸੀਂ ਇੱਕ ਤਾਂ ਆਪਣੀ ਇਲੈਕਸ਼ਨ ਵੀ ਸਾਫ਼ ਸੁਥਰੀ ਲੜਾਂਗੇ। ਮੈਂ ਤਾਂ ਬਹੁਤ ਵਾਰ ਕਹਿ ਚੁੱਕਾ ਕਿ ਬੀਬੀ ਹਰਸਿਮਰਤ ਕੌਰ ਨੂੰ ਕਿ ਆਓ ਆਪਾਂ ਲਾਈਵ ਡਿਬੇਟ ਹੀ ਕਰ ਲੈਂਦੇ, ਇੱਕ ਪਾਸੇ ਮਨਪ੍ਰੀਤ ਸਿੰਘ ਬਾਦਲ ਖੜ ਜਾਣ, ਇੱਕ ਪਾਸੇ ਉਹ ਖੜ ਜੇ, ਇੱਕ ਪਾਸੇ ਮੈਨੂੰ ਬੁਲਾ ਲਓ, ਜਿੱਥੇ ਕਹੋਗੇ ਮੈਂ ਆਉਣ ਨੂੰ ਤਿਆਰ ਹਾਂ। Why not Educate the people through proper live debates, ਜਿਸ ਤਰ੍ਹਾਂ ਵੈਸਟਰਨ ਕੰਟਰੀਜ਼ ਵਿੱਚ ਹੁੰਦੇ ਆ। ਇੰਨੀ ਖਜਾਲਤ, ਇੰਨਾ ਪੈਸਾ ਬਚੇਗਾ। ਪਰ ਜਿੰਨੀ ਦੇਰ ਉਹ ਨਹੀਂ ਹੁੰਦਾ ਪੋਸੀਬਲ, ਉਨੀ ਦੇਰ ਅਸੀਂ ਚਾਹੁੰਦੇ ਕਿ ਤੁਸੀਂ ਸਾਡਾ ਸਾਰੇ ਸਾਥ ਦਿਓ, ਮਦਦ ਕਰੋ, ਤਾਂ ਕਿ ਅਸੀਂ ਤਾਕਤਵਰ ਕਰਪਟ ਟ੍ਰੈਡੀਸ਼ਨਲ ਪਾਰਟੀਆਂ ਦੇ ਨਾਲ ਇੱਕ ਵੱਡਾ ਮੁਹਾਜ਼ ਖੜਾ ਕਰਕੇ ਲੜਾਈ ਲੜ ਸਕੀਏ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਸਾਰੇ ਕੱਲ ਸਾਡਾ ਸਾਥ ਦਿਓਗੇ, ਕਿਉਂਕਿ ਤੁਹਾਡੇ ਸਾਥ ਤੋਂ ਬਗੈਰ ਅਸੀਂ ਕੁਝ ਨਹੀਂ ਕਰ ਸਕਦੇ। ਬਹੁਤ ਸ਼ੁਕਰੀਆ, ਧੰਨਵਾਦ। ਕੱਲ ਮਿਲਾਂਗੇ ਟੈਪੀ ਪਿੰਡ ਸਵੇਰੇ ਦਸ ਵਜੇ ਬਠਿੰਡਾ ਰੋਡ।